ਕਹਾਣੀ ਹੈਗੀ ਸੁਪਨਾ ਇਹ ਸੰਸਾਰ। ਕਹਿੰਦੇ ਇੱਕ ਰਾਜੇ ਦਾ ਨਾ ਪੁੱਤਰ ਬਹੁਤ ਬਿਮਾਰ ਸੀਗਾ, ਮਰਨ ਕਿਨਾਰੇ ਪਿਆ ਸੀਗਾ ਉਹ। ਤੇ ਇਹ ਕਹਿ ਲਓ ਕਿਸੇ ਵੀ ਟਾਈਮ ਮਰ ਸਕਦਾ ਸੀਗਾ ਉਹ। ਤੇ ਹਕੀਮਾਂ ਨੇ ਵੀ ਕਹਿਤਾ ਸੀ, ਕਹਿੰਦੇ ਵੀ ਇਹ ਅੱਜ ਦੀ ਰਾਤ ਸ਼ਾਇਦ ਹੀ ਕਢਾਵੇ। ਰਾਜਾ ਰਾਤ ਭਰ ਬੈਠਾ ਰਿਹਾ ਉਹਦੇ ਸਿਰਹਾਣੇ। ਸਵੇਰ ਹੁੰਦਿਆਂ ਹੁੰਦਿਆਂ ਉਹਦੀ ਅੱਖ ਲੱਗ ਗਈ ਤੇ ਉਹਨੂੰ ਸੁਪਨਾ ਆਉਂਦਾ, ਠੀਕ ਹੈ, ਜਿਹਦੇ ਵਿੱਚ ਇਹ ਕਹਿ ਲਓ ਵੀ ਉਹਦੇ 12 ਪੁੱਤਰ ਸੀਗੇ, ਸੋਨੇ ਦਾ ਮਹਿਲ ਸੀਗਾ, 15-20 ਰਾਣੀਆਂ ਸੀਗੀਆਂ ਉਹਦੇ ਆਸੇ-ਪਾਸੇ। ਉਹ ਬੜਾ ਖੁਸ਼ ਸੀਗਾ। ਉਹ ਹਲੇ ਇਸ ਚੀਜ਼ ਨੂੰ ਮਾਣ ਹੀ ਰਿਹਾ ਹੁੰਦਾ ਕਿਉਂਕਿ ਬਾਹਰੋਂ ਚੀਕ ਚਿਹਾੜੇ ਦੀ ਆਵਾਜ਼ ਆਉਂਦੀ ਹੈਗੀ ਤੇ ਉਹਦੀ ਰਾਣੀ ਰੋ ਰਹੀ ਹੁੰਦੀ ਹੈ। ਉਹਦੀ ਅੱਖ ਖੁੱਲ੍ਹ ਜਾਂਦੀ ਹੈਗੀ, ਉਹਦਾ ਜਿਹੜਾ ਪੁੱਤਰ ਹੁੰਦਾ ਗਾ ਉਹ ਮਰ ਚੁੱਕਿਆ ਹੁੰਦਾ। ਪਹਿਲਾਂ ਤਾਂ ਉਹ ਰੋਂਦਾ, ਬਹੁਤ ਜ਼ਿਆਦਾ ਰੋਂਦਾ, ਫਿਰ ਉਹ ਉੱਚੀ ਉੱਚੀ ਹੱਸਣ ਲੱਗਦਾ। ਰਾਣੀ ਕਹਿੰਦੀ ਵੀ ਤੂੰ ਪਾਗਲ ਤਾਂ ਨਹੀਂ ਹੋ ਗਿਆ ਕਿਤੇ, ਵੀ ਮੇਰਾ ਜਵਾਕ ਮਰਿਆ ਪਿਆ ਗਾ ਤੇ ਤੈਨੂੰ ਹੱਸਣ ਦੀ ਪਈ ਆ। ਉਹ ਕਹਿੰਦਾ ਮੈਂ ਇਸ ਚੀਜ਼ ਤੇ ਹੱਸ ਰਿਹਾ ਗਾ ਵੀ ਸੁਪਨਾ ਉਹ ਸੀ ਜਿਹੜਾ ਮੈਂ ਪਹਿਲਾਂ ਹੁਣੇ ਦੇਖਿਆ ਸੋਨੇ ਦੇ ਮਹਿਲ ਵਾਲਾ, ਜਾਂ ਸੁਪਨਾ ਇਹ ਹੈਗਾ ਜਿਹੜਾ ਮੈਂ ਹੁਣ ਦੇਖ ਰਿਹਾ ਹੈਗਾ। ਕਹਾਣੀ ਇੱਥੇ ਖਤਮ ਹੋ ਜਾਂਦੀ ਹੈਗੀ, ਠੀਕ ਹੈ, ਕਿਉਂਕਿ ਇੱਥੇ ਉਹ ਇਹ ਕਹਿੰਦੇ ਨੇ ਵੀ ਕਹਿੰਦੇ ਜਿਹੜਾ ਸੰਸਾਰ ਹੈਗਾ ਉਹ ਵੀ ਸੁਪਨਾ ਹੈ, ਠੀਕ ਹੈ। ਜਿਹੜੀ ਸਾਨੂੰ ਇਸ ਟਾਈਮ ਹਕੀਕਤ ਲੱਗ ਰਹੀ ਹੈਗੀ ਉਹ ਸੁਪਨਾ ਵੀ ਹੋ ਸਕਦਾ।